ਦੇ ਲਈ ਕੁਛ ਰੱਖਿਆ ਜੀ ਕਿਸਤੀ ਦਾ ਅ ਸਰਸ਼ੀ ਕਾਲ ਜੀ ਵਾਈਕੂ ਜੀ ਕਾ ਖਾਲਸਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਮਾਨ ਸਿੰਘ ਮਾਨ ਜੀ ਔਰ ਸਾਡੇ ਜਲ ਸਰੋਤ ਮੰਤਰੀ ਸ਼੍ਰੀ ਅਵਿੰਦਰ ਕੁਮਾਰ ਜੀ ਔਰ ਸਾਡੇ ਸਾਰੇ ਨੈਰੀ ਵਿਭਾਗ ਦੇ ਸਾਡੀ ਐਸ ਜੀਓ ਸਾਹਿਬ ਡਿਪਾਰਟਮੈਂਟ ਦੀ ਮਿਹਨਤ ਦੇ ਸਦਕਾ ਔਰ ਅੱਜ ਬੜੀ ਮਾਣ ਵਾਲੀ ਗੱਲ ਹੈ ਕਿਉਂਕਿ ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਮਨ ਸਿੰਘ ਮਾਨ ਜੀ ਨੇ ਜੋ ਕਿਹਾ ਸੀਗਾ ਕਿ ਪਿੰਡਾਂ ਦੀਆਂ ਟੇਲਾਂ ਤੱਕ ਜਿਹੜਾ ਨਹਿਰੀ ਪਾਣੀ ਅਸੀਂ ਪਹੁੰਚਾ ਕੇ ਰਾਵਾਂਗੇ ਔਰ ਕਿਉਂਕਿ ਡੇ ਬਾਏ ਡੇ ਸਾਡਾ ਜਿਹੜਾ ਜਮੀਮੀ ਪਾਣੀ ਹੈਗਾ ਉਹ ਡੁੱਗਾ ਹੁੰਦਾ ਜਾ ਰਿਹਾ ਹੈ ਸਾਡਾ ਮੋਗਾ ਜਿਹੜਾ ਡਾਰਕ ਜ਼ੋਨ ਦੇ ਵਿੱਚ ਹੈ ਸਾਨੂੰ ਸਭ ਨੂੰ ਪਤਾ ਹੈ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਰੇ ਡਿਪਾਰਟਮੈਂਟ ਦਾ ਸਾਡੇ ਐਜੂ ਸਾਹਿਬ ਇੱਥੇ ਮੌਜੂਦ ਹੈ ਹੋਰ ਵੀ ਡਿਪਾਰਟਮੈਂਟਸ ਤੋਂ ਸਾਡੇ ਏਮਪਲੋਇਜ਼ ਇੱਥੇ ਮੌਜੂਦ ਹੈ ਅੱਜ ਬੜੀ ਮਾਣ ਵਾਲੀ ਤੇ ਫਖਰ ਵਾਲੀ ਗੱਲ ਹੈ ਸਾਡੇ ਮੋਗਾ ਜ਼ਿਲ੍ਹਾ ਦੇ ਲਈ ਕਿ ਸਾਡੀ ਕਿੰਗਵਾ ਰਿਜਵਾਹਾ ਜਿਹੜੀ ਹੈਗੀ ਹੈ ਛੋਟੀ ਨਹਿਰ ਜਿਹੜੀ ਉਹਦਾ ਤਕਰੀਬਨ 45 ਸਾਲ ਬਾਅਦ 1980 ਦੇ ਵਿੱਚ ਇੱਟਾਂ ਲਗੀਆਂ ਸੀ ਇਹਦੇ ਵਿੱਚ ਅ ਅੱਜ ਜਿਹੜਾ ਹੈਗਾ ਅੱਜ ਬੜਾ ਸੁਭਾਗਾ ਦਿਨ ਹੈ ਕੇ तकरीबन 45 ਸਾਲ ਬਾਅਦ ਇਹ ਜਿਹੜੀ ਰਜਵਾ ਕਿੰਗਵਾ ਰਜਵਾਹਾ ਨਹਿਰ ਹੈਗੀ ਹੈ ਕੰਕਰੀਟ ਦੀ ਬਣਨ ਜਾ ਰਹੀ ਹੈ। ਔਰ ਇਹਦੇ ਨਾਲ ਪਹਿਲਾਂ ਇਹ ਸਿਰਫ 3 ਮਹੀਨੇ ਇਸ ਨਹਿਰ ਦੇ ਵਿੱਚ ਪਾਣੀ ਆਂਦਾ ਸੀਗਾ। ਬਟ ਸਾਡੇ ਵੱਖ-ਵੱਖ ਪਿੰਡਾਂ ਤੋਂ ਸਾਡੇ ਸਰਪੰਚ ਸਾਹਿਬਾਨਾਂ ਦੇ ਸਾਡੇ ਪਿੰਡ ਵਾਸੀਆਂ ਨੇ ਬੜੀ ਦੇਰ ਤੋਂ ਮੰਗ ਕਰ ਰਹੇ ਸੀਗੇ ਮੇਰੇ ਕੋਲ ਸਾਡੇ ਸਾਰੇ ਜ਼ਿਲ੍ਹੇ ਦੇ ਵਿਧਾਇਕ ਸਾਹਿਬਾਨਾਂ ਕੋਲ ਕਿ ਜਿਹੜਾ ਪਾਣੀ ਹੈਗਾ ਨਹਿਰੀ ਪਾਣੀ ਉਹ 12 ਮਹੀਨੇ ਕਰਵਾਇਆ ਜਾਵੇ। ਔਰ ਅਜਾ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਜਿਹੜੇ ਹੈਗਾ ਹੁਣ ਇਸ ਨਹਿਰ ਦੇ ਵਿੱਚ 12 ਮਹੀਨੇ ਪਾਣੀ ਲਿਆ ਕਰੂਗਾ ਪਹਿਲਾਂ ਤਕਰੀਬਨ 20 ਤੋਂ 25 ਹਜ਼ਾਰ ਏਕੜ ਜਿਹੜੀ ਸਾਡੇ ਖੇਤੀਬਾੜੀ ਦੀ ਜ਼ਮੀਨ ਹੈਗੀ ਆ ਉਹਨੂੰ ਪਾਣੀ ਲੱਗਦਾ ਸੀਗਾ ਹੁਣ ਸਾਡਾ ਜਿਹੜਾ ਮੇਨ ਮੋਟਿਵ ਹੈਗਾ ਕਿ ਤਕਰੀਬਨ 55 ਹਜ਼ਾਰ ਏਕੜ ਜਿਹੜੇ ਖੇਤਾਂ ਨੂੰ ਇਸ ਨਹਿਰ ਦਾ ਜਿਹੜਾ ਪਾਣੀ ਲੱਗੇਗਾ ਜਿਸ ਦੇ ਨਾਲ ਸਾਡੀ ਬਿਜਲੀ ਦੀ ਬਚਤ ਹੋਏਗੀ ਸਾਡਾ ਕੁਦਰਤੀ ਪਾਣੀ ਜਿਹੜਾ ਹੈਗਾ ਉਹ ਸਾਡੇ ਪਿੰਡ ਦੀਆਂ ਟੇਲਾਂ ਤੱਕ ਪਹੁੰਚੇਗਾ ਸਾਡੇ ਪਿੰਡ ਦੇ ਖੇਤਾਂ ਤੱਕ ਪਹੁੰਚੇਗਾ ਜਿਸ ਦੇ ਨਾਲ ਸਾਡੀ ਜਿਹੜੀ ਦਿਨੋ-ਦਿਨ ਪਾਣੀ ਹੈਗਾ ਉਹਦਾ ਲੈਵਲ ਡੂੰਘਾ ਹੁੰਦਾ ਜਾ ਰਿਹਾ ਹੈ ਸਾਡਾ ਮੋਗਾ ਉਸ ਤੋਂ ਵੀ ਜਿਹੜਾ ਹੈਗਾ ਬਚੇਗਾ ਔਰ ਇਸ ਬਹੁਤ ਵੱਡੀ ਸੁਗਾਤ ਆ ਸਾਡੇ ਪਿੰਡ ਵਾਸੀਆਂ ਦੇ ਲਈ ਸਾਡੇ ਮੋਗੇ ਮੇਰੇ ਹਲਕੇ ਦੇ ਪਿੰਡਾਂ ਦੇ ਲਈ ਸੋ ਮੈਂ ਸਾਡੇ ਮਾਨਯੋਗ ਸੀਐਮ ਸਰਦਾਰ ਪ੍ਰਗਮਨ ਸਿੰਘ ਮਾਨ ਜੀ ਦਾ ਸਾਡੇ ਮਾਨ ਜੋ ਕੈਬਨਿਟ ਮਿਨਿਸਟਰ ਸ਼੍ਰੀ ਬ੍ਰਿੰਦਰ ਕੁਮਾਰ ਗੋਇਲ ਜੀ ਦਾ ਔਰ ਸਾਰੇ ਡਿਪਾਰਟਮੈਂਟ ਦੇ ਐਸਡੀਓ ਸਹਿबान ਨਦੀਕ ਸਿੰਘ ਸਹਿबान ਜਿਹੜੇ ਬੜੀ ਲੰਬੇ ਟਾਈਮ ਤੋਂ ਅਸੀਂ ਮਿਹਨਤ ਕਰ ਰਹੇ ਸੀਗੇ ਕਿ ਇਹ ਅਸੀਂ ਸੁਗਾਤ ਤੇ ਜਿਹੜੀ ਆਪਣੇ ਪਿੰਡ ਵਾਸੀਆਂ ਨੂੰ ਆਪਣੇ ਮੋਗਾ ਨਿਵਾਸੀਆਂ ਨੂੰ ਦਈਏ ਇਹਨਾਂ ਸਭ ਦੇ ਸਦਕੇ ਜਿਹੜਾ ਹੈਗਾ ਪਰਮਾਤਮਾ ਦੀ ਕਿਰਪਾ ਨਾਲ ਅੱਜ ਜਿਹੜੀ ਹੋਈ ਹੈ ਸਭ ਹੋ ਪਾਈ ਜੀ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬੜੀ ਖੁਸ਼ੀ ਵਾਲੀ ਗੱਲ ਹੈ ਜੀ ਮੈਡਮ ਕਿੰਨੇ ਕੁ ਲਾਗਤ ਆਏਗੇ ਇਹ ਦੇ ਉੱਪਰ ਤੇ ਕਦੋਂ ਤੱਕ ਇਹ ਪੂਰਾ ਹੋਏਗਾ ਜੀ ਜੀ ਇਹ ਚੱਲ ਰਿਹਾ ਹੈਗਾ ਇਹਦਾ ਐਸਜੀਓ ਸਾਹਿਬ ਇਹ 31 ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਜੀ ਇਹ ਕੰਪਲੀਟ ਹੋ ਜਾਏਗਾ ਇਹਦੇ ਨਾਲ ਜੀ ਦੇਖੋ ਕਿ ਤਕਰੀਬਨ 35000 ਏਕੜ ਸਾਡੀ ਹੋਰ ਜ਼ਮੀਨ ਜਿਹੜੀ ਹੈਗੀ ਆ ਜਿੰਨੀ ਸਾਡੇ ਨਾਲ ਦੇ ਪਿੰਡ ਹੈਗੇ ਆ ਉਹਨਾਂ ਨੂੰ 35000 ਏਕੜ ਜ਼ਮੀਨ ਜਿਹੜੀ ਹੈਗੀ ਆ ਉਹਦੇ ਵਿੱਚ ਪਵਰ ਹੋਵੇ ਔਰ ਮੈਨੂੰ ਲੱਗਦਾ ਤਕਰੀਬਨ ਸਾਡੇ 10-12 ਪਿੰਡ ਹੈਗੇ ਆ ਜਿਹੜੇ ਉਹਨਾਂ ਨੂੰ ਸਭ ਨੂੰ ਜਿਹੜਾ ਇਹਦਾ ਫਾਇਦਾ ਮਿਲੇਗਾ ਵਾਹ ਜੀ ਠੀਕ ਹੈ